ਅੱਜ ਦੇ ਐਪੀਸੋਡ 'ਚ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਦੂਜੇ ਰਾਜਭਾਗ ਦੀ। ਅਮਰੀਕਾ ਨੂੰ ਮੁੜ ਮਹਾਨ ਬਣਾਉਣ ਦੇ ਦਾਅਵਿਆਂ ਤੇ ਮੋਹਰ ਲਗਾਉਂਦੇ ਹੋਏ ਅਮਰੀਕਨ ਜਨਤਾ ਨੇ ਡੋਨਲਡ ਟਰੰਪ ਨੂੰ ਇੱਕ ਵਾਰੀ ਫੇਰ ਤੋਂ ਅਮਰੀਕਾ ਦਾ ਰਾਸ਼ਟਰਪਤੀ ਚੁਣ ਲਿਆ ਹੈ। ਉਹਨਾਂ ਦੀ ਮੁੜ ਵਾਪਸੀ ਨਾਲ ਅਮਰੀਕੀ ਘਰੇਲੂ ਅਤੇ ਵਿਦੇਸ਼ੀ ਨੀਤੀਆਂ ਵਿੱਚ ਇੱਕ ਨਵੀਂ ਸ਼ੁਰੂਆਤ ਹੋਣ ਦੀ ਉਮੀਦ ਹੈ। ਰਾਸ਼ਟਰਪਤੀ ਦਾ ਦੂਜੀ ਵਾਰ ਅਹੁਦਾ ਸੰਭਾਲਦਿਆਂ ਹੀ ਪਹਿਲੇ ਹੀ ਦਿਨ ਡੋਨਲਡ ਟਰੰਪ ਨੇ ਇਹੋ ਜਿਹੇ ਬਹੁਤ ਸਾਰੇ ਫੈਸਲੇ ਲਏ ਜਿਹਦੇ ਨਾਲ ਦੁਨੀਆ ਦੇ ਕਈ ਮੁਲਕਾਂ 'ਚ ਹਲਚਲ ਪੈਦਾ ਹੋ ਗਈ। ਡਬਲਿਊ ਐਚ ਓ ਨਾਲ ਨਾਤਾ ਤੋੜ ਲੈਣਾ, ਪੈਰਿਸ ਸਮਝੌਤੇ ਤੋਂ ਪਿੱਛੇ ਹਟ ਜਾਣਾ ਔਰ ਇਹਦੇ ਇਲਾਵਾ ਇਮੀਗ੍ਰੇਸ਼ਨ, ਇਲੀਗਲ ਇਮੀਗ੍ਰੇਸ਼ਨ ਨੂੰ ਰੋਕਣਾ ਵਰਗੇ ਕਈ ਫੈਸਲਿਆਂ ਦਾ ਅਸਰ ਹੁਣ ਦੇਖਣ ਨੂੰ ਮਿਲੇਗਾ। ਇਹਨਾਂ ਫੈਸਲਿਆਂ ਦਾ ਦੁਨੀਆ ਦੇ ਕਈ ਮੁਲਕਾਂ ਦੇ ਉੱਤੇ ਔਰ ਖਾਸ ਤੌਰ ਤੇ ਭਾਰਤ ਦੇ ਉੱਤੇ ਕੀ ਅਸਰ ਪਏਗਾ, ਇਹਦੇ ਬਾਰੇ ਅਸੀਂ ਅੰਤਰਰਾਸ਼ਟਰੀ ਮਾਮਲਿਆਂ ਦੇ ਮਾਹਰ ਡਾਕਟਰ ਰਕੇਸ਼ ਕੁਮਾਰ ਨਾਲ ਗੱਲ ਕੀਤੀ। ਸੋ ਡੋਨਲਡ ਟਰੰਪ ਦੂ ਟੂ ਉਹ ਦੁਬਾਰਾ ਤੋਂ ਫਿਰ ਰਾਸ਼ਟਰਪਤੀ ਬਣੇ ਨੇ। ਭਾਰਤ ਵਿੱਚ ਉਸ ਨੂੰ ਲੈ ਕੇ, ਸਾਰੀ ਦੁਨੀਆ ਵਿੱਚ ਆਬਵੀਅਸਲੀ ਉਸ ਨੂੰ ਲੈ ਕੇ ਬਜ਼ ਹੈਗੀ ਔਰ ਖਾਸ ਤੌਰ ਤੇ ਭਾਰਤ ਵਿੱਚ ਮੀਡੀਆ ਰਿਪੋਰਟਸ ਅਸੀਂ ਦੇਖਦੇ ਹਾਂ ਜਿਹਦੇ ਵਿੱਚ ਅਸੀਂ ਮੀਡੀਆ ਵਿੱਚ ਇਹ ਕਨਵੇ ਕੀਤਾ ਜਾ ਰਿਹਾ ਕਿ ਟਰੰਪ ਦੇ ਬਣਨ ਤੋਂ ਬਾਅਦ ਭਾਰਤ ਅਮਰੀਕਾ ਦੇ ਰਿਸ਼ਤੇ ਬਹੁਤ ਸਟਰੋਂਗ ਹੋਣਗੇ। ਜਿਸ ਵੇਲੇ ਟਰੰਪ ਟੈਰਿਫ ਦੀ ਗੱਲ ਕਰਦੇ ਨੇ ਤੇ ਉਸ ਵੇਲੇ ਵੀ ਲੱਗਦਾ ਕਿ ਨਹੀਂ, ਉਹ ਭਾਰਤ ਦੀ ਫੇਵਰ ਕਰਨਗੇ। ਕੀ ਇੰਪੈਕਟ ਹੈ ਤੁਹਾਨੂੰ ਲੱਗਦਾ ਡਿਪਲੋਮੇਸੀ 'ਚ? ਅਦਰਵਾਈਜ਼ ਗੁੱਡ ਤੇ ਬੈਡ ਕੁਝ ਵੀ ਨਹੀਂ ਹੁੰਦਾ।
That's true. ਜਿੱਦਾਂ ਤੁਸੀਂ ਕਹਿ ਰਹੇ ਕਿ ਭਾਰਤ ਦੇ ਨਾਲ ਭਾਰਤ ਦੇ ਉੱਤੇ ਕਿੱਦਾਂ ਦਾ ਇੰਪੈਕਟ ਪਏਗਾ, ਕੁਝ ਗੱਲਾਂ ਸਾਨੂੰ ਧਿਆਨ ਵਿੱਚ ਰੱਖਣੀ ਪੈਣੀਆਂ ਹੈ। ਫਸਟ ਆਫ ਆਲ ਕਿ ਅੱਜ ਦੀ ਡੇਟ ਵਿੱਚ ਡਿਫਰੈਂਟ ਲੈਵਲਸ ਦੇ ਉੱਤੇ ਸਾਡੇ ਜਿਹੜੇ ਰਿਸ਼ਤੇ ਹੈਗੇ, ਉਹਦਾ ਸ੍ਰਿਜਨ ਹੋ ਰਿਹਾ ਹੈ। ਗਲੋਬਲ ਲੈਵਲ ਦੇ ਉੱਤੇ ਸਾਡੇ ਕੁਝ ਔਰ ਰਿਕੁਆਇਰਮੈਂਟਸ ਹੈਗੀਆਂ, ਰੀਜਨਲ ਲੈਵਲ ਦੇ ਉੱਤੇ ਸਾਡੀ ਰਿਕੁਆਇਰਮੈਂਟਸ ਕੁਝ ਔਰ ਹੈਗੀਆਂ, one to one bilateral level ਦੇ ਉੱਤੇ ਇਸ ਮਹਾਸ਼ਕਤੀ ਨਾਲ ਸਾਡੇ ਰਿਲੇਸ਼ਨਸ ਕਿਸੇ ਔਰ ਤਰੀਕੇ ਦੇ ਹੈਗੇ। ਪਰ ਇਹ ਇੱਕ ਗੱਲ ਮੈਂ ਜਿਹੜਾ ਐਟ the ਆਊਟਸੈਟ ਇਟਸੈਲਫ ਮੈਂ ਕਹਿਣਾ ਚਾਹਾਂਗਾ ਕਿ ਜਿਹੜੇ ਸਾਡੇ ਰਿਸ਼ਤੇ ਹੈਗੇ ਇਸ ਪਾਰਟਿਕੂਲਰ ਕੰਟਰੀ ਦੇ ਨਾਲ, ਪਿਛਲੇ ਵੀਹਾਂ ਸਾਲਾਂ ਦੇ ਦੌਰਾਨ ਉਹਦੇ ਵਿੱਚ ਕਾਫੀ ਜ਼ਿਆਦਾ ਮਜ਼ਬੂਤੀ ਆਈ ਹੈ, ਰਾਈਟ? ਮੈਂ ਇੱਕ ਗੱਲ ਬਿਲਕੁਲ ਯਕੀਨੀ ਤੌਰ ਤੇ ਉੱਤੇ ਮੈਂ ਕਹਿਣਾ ਚਾਹਾਂਗਾ ਕਿ ਸ਼ਾਇਦ ਅੱਜ ਦੀ ਜਿਸ ਮੁਕਾਮ ਤੇ ਉੱਤੇ ਭਾਰਤ ਤੇ ਅਮਰੀਕਾ ਦੇ ਸੰਬੰਧ ਹੈਗੇ, ਕੋਈ ਛੋਟੀ ਮੋਟੀ ਗੱਲਾਂ ਦੇ ਨਾਲ ਇਹਨਾਂ ਦੇ ਓਵਰਆਲ ਰਿਲੇਸ਼ਨਸ਼ਿਪ ਵਿੱਚ ਪਰਿਵਰਤਨ ਨਹੀਂ ਆਏਗਾ, ਰਾਈਟ? ਦੋਨੋਂ ਕੰਟਰੀਜ਼ ਨੇ ਇੰਨਾ ਜ਼ਿਆਦਾ ਡਿਸਟੈਂਸ ਕਵਰ ਕਰ ਲਿਆ ਹੈ ਆਪਣੇ ਰਿਸ਼ਤਿਆਂ ਨੂੰ ਮਜ਼ਬੂਤੀ ਦਿਵਾਉਣ ਵਾਸਤੇ, ਪ੍ਰਦਾਨ ਕਰਨ ਵਾਸਤੇ, ਕਿ ਇੱਦਾਂ ਦੇ ਕੁਝ ਛੋਟੇ-ਮੋਟੇ ਇਸ਼ੂਜ਼ ਵਾਸਤੇ ਇੱਦਾਂ ਦੇ ਕੁਝ ਸਾਡੇ ਚੈਨਲਸ ਬਣੇ ਹੋਏ ਹੈਗੇ, ਇਨ ਪਲੇਸ ਹੈਗੇ, ਜਿਹਦੇ ਵਿੱਚ ਇਹਨਾਂ ਚੀਜ਼ਾਂ ਨੂੰ ਇਹਨਾਂ ਚੀਜ਼ਾਂ ਦਾ ਹੱਲ ਲੱਭ ਲਿਆ ਜਾਏਗਾ। ਐਂਡ ਐਗਜ਼ੈਕਟਲੀ ਉਹਦਾ ਹੀ ਤੁਸੀਂ ਮਿਸਾਲ ਦੇਖ ਰਹੇ ਜੇ ਕਿ ਕੁਝ ਜਿਹੜੇ ਕੰਸਰਨਸ ਐਕਸਪ੍ਰੈਸ ਹੋ ਰਹੇ, ਰਾਈਟ, ਮਾਰਕੀਟ ਵਿੱਚ ਵੀ ਕੁਝ ਇੱਦਾਂ ਦੇ ਕੰਸਰਨਸ ਐਕਸਪ੍ਰੈਸ ਹੋਏ ਨੇ। ਤੁਹਾਡੇ ਕੁਝ ਜਿਹੜੇ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੇ ਕੁਝ ਓਥ ਸੈਰੇਮਨੀ ਦੇ ਇਮੀਡੀਏਟਲੀ ਬਾਅਦ ਓਥ ਸੈਰੇਮਨੀ ਉਹ ਐਗਜ਼ੀਕਿਊਟਿਵ ਆਰਡਰਸ ਨੂੰ ਜਿਹਦੇ ਤੋਂ ਸਾਈਨ ਕੀਤਾ ਹੈਗਾ, ਦੋ ਤਿੰਨ ਚੀਜ਼ਾਂ ਨੂੰ ਲੈ ਕੇ ਸਾਡੇ ਮੁਲਕ ਵਿੱਚ ਕੰਸਰਨਸ ਹੈਗੇ, but only in times to come ਉਹਦੀ ਜ਼ਿਆਦਾ ਸਾਡੇ ਕੋਲ ਅੰਡਰਸਟੈਂਡਿੰਗ ਹੋਏਗੀ, ਬਟ ਇਮੀਡੀਏਟਲੀ ਹਲੇ ਵੀ ਤੀਹ ਦਿਨਾਂ ਦੇ ਬਾਅਦ ਉਹਦਾ ਫਾਲਆਊਟ ਸਾਨੂੰ ਨਜ਼ਰ ਆਏਗਾ, ਰਾਈਟ?
ਸਰ, ਤੁਸੀਂ ਰਿਸ਼ਤਿਆਂ ਦੀ ਗੱਲ ਕੀਤੀ ਕਿ ਪਹਿਲੇ ਨਾਲੋਂ ਕਾਫੀ ਮਜ਼ਬੂਤ ਨੇ, ਸ਼ਾਇਦ ਇਹੀ ਰੀਜ਼ਨ ਹੈ ਕਿ ਬੜੇ ਐਗਰੈਸਿਵਲੀ ਚੱਲ ਰਹੇ ਨੇ, ਨਾਲ ਹੀ ਕੁਆਡ ਹੋ ਗਿਆ।
ਯੈਸ, ਇਸ ਗੱਲ ਨੂੰ ਅਸੀਂ ਮਾਈਨਸ ਨਹੀਂ ਕਰ ਸਕਦੇ, ਨਜ਼ਰਅੰਦਾਜ਼ ਬਿਲਕੁਲ ਨਹੀਂ ਕਰ ਸਕਦੇ ਕਿ ਉਸ ਸੈਰੇਮਨੀ ਦੇ ਕੁਝ ਘੰਟਿਆਂ ਦੇ ਅੰਦਰ ਹੀ ਉਹ ਜਿਹੜਾ ਪ੍ਰੈਜ਼ੀਡੈਂਟ ਟਰੰਪ ਸਾਹਿਬ ਨੂੰ ਹੀ ਇਹ ਸ਼੍ਰੇਅ ਜਾਂਦਾ ਹੈ ਜਿਨ੍ਹਾਂ ਨੇ ਕੁਆਡ ਨੂੰ ਦੋ ਹਜ਼ਾਰ ਸਤਾਰਾਂ ਵਿੱਚ ਰਿਵਾਈਵ ਕੀਤਾ, ਰਾਈਟ? ਉਸ ਟਾਈਮ ਤੇ ਉੱਤੇ ਇੱਕ ਗੱਲ ਤੇ ਬਿਲਕੁਲ ਹੈ, ਅਸੀਂ ਦੇਖ ਰਹੇ ਹਾਂ ਕਿ ਗਲੋਬਲ ਇਸ਼ੂਜ਼ ਦੇ ਉੱਤੇ ਇੰਡੋ ਪੈਸੀਫਿਕ ਵਿੱਚ ਕਿੱਦਾਂ ਦੀ ਸਿਕਿਉਰਿਟੀ ਚਾਹੀਦੀ, ਸਪੈਸ਼ਲੀ ਇੱਕ ਸਾਡੇ ਪੜੋਸ ਵਿੱਚ ਜਿਹੜਾ ਵੱਡਾ ਮੁਲਕ ਹੈਗਾ ਸਾਡੇ ਨਾਰਥ ਈਸਟਰਨ ਸਾਈਡ ਦੇ ਉੱਤੇ, ਉਸ ਮੁਲਕ ਦੇ ਮੱਦੇਨਜ਼ਰ ਸਾਡੇ ਦੋਵਾਂ ਮੁਲਕਾਂ ਦੀ ਕਾਫੀ ਸਾਰੀ ਸਫਲਤਾਵਾਂ ਹੈਗੀਆਂ, ਕੁਝ ਕਾਮਨ ਕੰਸਰਨਸ ਹੈਗੇ ਜਿਹਨੂੰ ਅਸੀਂ ਕਹਿੰਦੇ ਆ ਕਿ ਇੰਡੋ ਪੈਸੀਫਿਕ ਵਿੱਚ ਕਿੰਨੀ ਸਿਕਿਉਰਿਟੀ ਰਹੇਗੀ, ਕਿੰਨੀ ਸਟੈਬਿਲਿਟੀ ਰਹੇਗੀ, ਇਜ਼ਨਟ it? ਉਹਦੇ ਉੱਤੇ ਸਾਡੇ ਦੋਨੋਂ ਕੰਟਰੀਜ਼ ਦੇ ਅੰਦਰ ਕਾਫੀ ਜ਼ਿਆਦਾ ਕਨਵਰਜੈਂਸ ਆਫ ਇੰਟਰਸਟ ਹੈ, ਇਜ਼ਨਟ it?
Doctor Jai Shankar ਉੱਥੇ ਸੀ, ਫਰੰਟ ਰੋ ਤੇ ਬੈਠੇ ਸੀ। ਇਹ ਚੀਜ਼ਾਂ ਕੁਝ ਇੰਡੀਕੇਟ ਕਰਦੀਆਂ ਕਿ ਡਿਪਲੋਮੇਸੀ ਵਿੱਚ ਮੈਟਰ ਕਰਦਾ ਕਿ ਬਾਕੀ ਕੁਝ ਲੋਕ ਪਿੱਛੇ ਬੈਠੇ ਸੀ, ਇੰਡੀਆ ਨੂੰ ਅੱਗੇ ਫਰੰਟ ਰੋ ਮਿਲੀ ਔਰ ਇੰਡੀਆ ਉਹਦੇ ਵਿੱਚ ਬੁਕੇ ਵਿੱਚ ਬਹੁਤ ਕੁਝ ਹੈ, ਲੇਕਿਨ ਉਹ ਕੀ ਮੈਟਰ ਕਰਦਾ ਕਿ ਉਹ ਫਰੰਟ ਰੋ 'ਚ ਸੀਗੇ?
ਯੈਸ, ਡਿਪਲੋਮੇਸੀ ਵਿੱਚ ਪਰਸੈਪਸ਼ਨ ਦੀ ਆਪਣੀ ਅਹਿਮੀਅਤ ਹੈਗੀ, ਇਜ਼ਨਟ it? ਤੇ ਅਨਡਾਊਟਡਲੀ ਜਿਸ ਤਰ੍ਹਾਂ ਦੇ ਸਾਡੇ ਨੇਚਰ ਆਫ ਰਿਲੇਸ਼ਨਸ਼ਿਪ ਹੈ, ਇੰਡੀਆ ਉਹਨਾਂ ਦੇ ਵਾਸਤੇ ਬਹੁਤ ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਹੈ। I can go on providing a list to you ਕਿ ਉਹ ਬਾਈਲੈਟਰਲ ਲੈਵਲ ਹੋਵੇ, ਰੀਜਨਲ ਲੈਵਲ ਹੋਵੇ, ਐਕਸਟਰਾ ਰੀਜਨਲ ਲੈਵਲ ਹੋਵੇ, ਗਲੋਬਲ ਲੈਵਲ ਹੋਵੇ, ਯੂਐਨ ਸਿਕਿਉਰਿਟੀ ਦੇ ਕੌਂਸਲ ਦੇ ਰਿਫਾਰਮਸ ਹੋਣ, ਰਾਈਟ, ਡਬਲਯੂ ਟੀ ਓ ਦੇ ਰਿਫਾਰਮਸ ਹੋਣ ਜਾਂ ਔਰ ਜਿਹੜੀ ਇੱਦਾਂ ਦੀ ਬਾਡੀਜ਼ ਹੈਗੀਆਂ ਉਹਨਾਂ ਦੇ ਰਿਫਾਰਮਸ ਦੀ ਗੱਲ ਹੋਵੇ, ਹਰ ਥਾਂ ਤੇ ਉੱਤੇ ਸਾਡੀ convergence of interest actually, isn't it? ਬਾਕੀ ਸਭ ਤੋਂ ਜਿਹੜੀ ਵੱਡੀ ਗੱਲ ਅੱਜ ਦੀ ਡੇਟ ਵਿੱਚ ਹੈਗੀ, ਜਿਹੜਾ ਇੰਡੀਅਨ ਡਾਇਸਪੋਰਾ ਯੂਐਸ ਦੀ ਸੋਇਲ ਤੇ ਮੌਜੂਦ ਹੈ, ਉਹਨਾਂ ਦੀ ਜਿਹੜੀ ਕੰਟਰੀਬਿਊਸ਼ਨ ਹੈਗੀ ਯੂਐਸ ਦੀ ਇਕਨੋਮੀ ਵਿੱਚ, ਉਹ ਆਪਣੇ ਆਪ ਵਿੱਚ ਯੂਐਸ ਦੇ ਡਿਸੀਜਨ ਮੇਕਰਸ ਨੂੰ ਇੱਦਾਂ ਦਾ ਕੋਈ ਵੀ ਰੈਟਰੋਗ੍ਰੇਟਿਵ ਸਟੈਪ ਚੁੱਕਣ ਤੋਂ
ਰਾਈਟ ਰੋਕੇਗੀ, ਰਾਈਟ।
ਰੋਕੇਗੀ। ਐਕਚੁਅਲੀ ਉਹਨਾਂ ਨੂੰ ਬਾਰ-ਬਾਰ ਇਹ ਚੀਜ਼ ਹੌਂਟ ਕਰੇਗੀ ਕਿ ਅਸੀਂ ਇੱਦਾਂ ਦਾ ਕੰਮ ਕਰਕੇ ਭਾਰਤ ਦੇ ਨਾਲ ਰਿਸ਼ਤਿਆਂ ਨੂੰ ਉਹ ਇਹਦਾ ਜਿਹੜਾ ਨੈਗੇਟਿਵ ਫਾਲਆਊਟ ਹੈਗਾ ਉਹਨਾਂ ਤੋਂ ਬਚਾਇਆ ਜਾ ਸਕੇ।
ਇਲੀਗਲ ਮਾਈਗ੍ਰੇਸ਼ਨ ਕੋਈ ਵੀ ਕੰਟਰੀ ਸਪੋਰਟ ਨਹੀਂ ਕਰਦੀ, ਇੰਡੀਆ ਵੀ ਨਹੀਂ ਸਪੋਰਟ ਕਰਦਾ, ਅਮਰੀਕਾ ਵੀ ਨਹੀਂ ਸਪੋਰਟ ਕਰੇਗਾ।
ਬਿਲਕੁਲ ਬਿਲਕੁਲ
ਸੋ ਅਮਰੀਕਾ ਨੇ ਜਿਸ ਤਰੀਕੇ ਗੱਲ ਕਲੀਅਰ ਕੀਤੀ ਹੈ ਜਾਂ ਉਹਨਾਂ ਨੇ ਬਿਆਨ ਦਿੱਤਾ ਜਿਹਦੇ ਵਿੱਚ ਇੰਡੀਅਨਸ ਦੀ ਗਿਣਤੀ ਅਪਰੋਕਸੀਮੇਟਲੀ ਅਠਾਰਾਂ ਵੀਹ ਹਜ਼ਾਰ ਦੱਸੀ ਜਾ ਰਹੀ ਹੈ ਜਿਨ੍ਹਾਂ ਕੋਲ ਡਾਕੂਮੈਂਟਸ ਨਹੀਂ ਹੈਗੇ, ਅਜ਼ਾਇਲਮ ਵਾਲੇ ਕੇਸਿਸ ਵੀ ਹੋਣਗੇ।
ਬਿਲਕੁਲ, that's true, that's true.
ਸੋ ਹਾਲਾਂਕਿ ਇੰਡੀਆ ਨੇ ਕਿਹਾ ਕਿ ਇੰਡੀਆ ਸਪੋਰਟ ਨਹੀਂ ਕਰਦਾ ਇਲੀਗਲ ਮਾਈਗ੍ਰੇਸ਼ਨ, ਲੇਕਿਨ ਉਹ ਅਮਰੀਕਾ ਨੂੰ ਹੈਲਪ ਕਰੇਗਾ ਅਗਰ ਉਹ ਬੰਦਿਆਂ ਨੂੰ ਆਇਡੈਂਟੀਫਾਈ ਕਰਨਾ। ਸੋ ਉਸ ਕੇਸ ਨੂੰ ਲੈ ਕੇ ਜ਼ਰੂਰ ਖਾਸ ਤੌਰ ਤੇ ਨਾਰਦਰਨ ਇੰਡੀਆ ਵਿੱਚ ਉਹ ਉਸ ਨੂੰ ਲੈ ਕੇ ਇੱਕ ਟੈਨਸ਼ਨ ਜ਼ਰੂਰ ਹੈ, ਜਿਹੜੇ ਬੱਚੇ ਉੱਥੇ ਨੇ ਉਹਨਾਂ ਨੂੰ ਲੱਗਦਾ ਕਿ ਮੇਰੇ ਮਾਪਿਓ ਵਾਪਸ ਚਲੇ ਜਾਣਗੇ। ਇਹ ਇਹਦਾ ਕੀ ਮਤਲਬ ਹੈ?
ਯੈਸ, ਬਿਲਕੁਲ, ਤੁਸੀਂ ਆਪਣੇ ਕੁਐਸਚਨ ਵਿੱਚ ਹੀ ਉਹਦਾ ਜਵਾਬ ਵੀ ਦੇ ਦੇ ਰਹੇ ਜੇ ਕਿ by virtue of being member of international community, by virtue of being followers of international norms, practices, laws, isn't it? ਇਹਦੇ ਬਾਰੇ concern, hue and cry world over raise ਹੋ ਰਿਹਾ ਹੈ ਕਿ ਬਈ ਡੋਮੈਸਟਿਕ ਲੈਵਲ ਤੇ ਉੱਤੇ, ਨੈਸ਼ਨਲ ਲੈਵਲ ਤੇ ਉੱਤੇ ਲੋਕਾਂ ਦੀ ਜੌਬਸ ਵਗੈਰਾ ਜਿਹੜੀ ਘਟ ਰਹੀਆਂ ਹੈਗੀਆਂ, ਜਾਂ ਫੈਡਰਲ ਐਡਮਿਨਿਸਟ੍ਰੇਸ਼ਨ ਨੇ ਜਾਂ ਸੈਂਟਰਲ ਗਵਰਨਮੈਂਟਸ ਨੇ ਉਹ ਜਿਹੜੇ ਪ੍ਰੋਮਿਸਸ ਆਪਣੇ ਲੋਕਾਂ ਦੇ ਨਾਲ ਕੀਤੇ ਸਨ, ਉਹਨਾਂ ਪ੍ਰੋਮਿਸਸ ਨੂੰ ਉਹ ਫੁੱਲਫਿਲ ਨਹੀਂ ਕਰ ਪਾ ਰਹੇ। ਇਸ ਕਰਕੇ ਇਹਨਾਂ ਇਸ਼ੂਜ਼ ਨੂੰ ਥੋੜਾ ਜ਼ਿਆਦਾ ਹਾਈਲਾਈਟ ਹੋ ਰਿਹਾ ਹੈ।
ਪੈਰਿਸ ਕਲਾਈਮੇਟ ਅਕਾਰਡ ਅਤੇ ਵਿਸ਼ਵ ਸਿਹਤ ਸੰਗਠਨ ਯਾਨੀ ਕਿ ਡਬਲਯੂ ਐਚ ਓ ਵਰਗੇ ਅੰਤਰਰਾਸ਼ਟਰੀ ਸੰਸਥਾਵਾਂ ਤੋਂ ਟਰੰਪ ਦਾ ਪਿੱਛੇ ਹਟ ਜਾਣ ਦੀ ਘੋਸ਼ਣਾ ਨਾਲ ਵਿਸ਼ਵ ਪੱਧਰ ਤੇ ਚਰਚਾਵਾਂ ਨੂੰ ਇੱਕ ਨਵਾਂ ਮੋੜ ਮਿਲਿਆ ਹੈ। ਇਸ ਬਾਰੇ ਕੀ ਕਹਿੰਦੇ ਨੇ ਮਾਹਰ?
देखिए रॉबिन, समझने की बात यह है कि डोनाल्ड ट्रंप कौन है। वो उद्योगपति रहे हैं, उनके जो आ, जो हित हैं वो पूरे करियर में उनके घोर पूंजीवादी लोगों के साथ जुड़े रहे हैं और इसीलिए अभी जो बोल रहे हैं या पहले कार्यकाल के दौरान जो उन्होंने पेरिस क्लाइमेट संधि जो है उससे वापस हाथ खींचे अमेरिका के, वो इसीलिए क्योंकि वो फॉसिल फ्यूल कंपनियों के और तेल कंपनियों के, गैस कंपनियों के प्रमोटर की तरह काम कर रहे हैं। तो अभी वो ये दलील ज़रूर दे रहे हैं कि जो मैं अपने देश के नागरिकों के हित में ये कदम उठा रहा हूं, लेकिन ये चोट न केवल भारत और विकासशील देशों पर होगी, क्योंकि हम सब जानते हैं कि फॉसिल फ्यूल, तेल और गैस के प्रयोग से ही ग्लोबल वार्मिंग हुई है और जो एक पॉइंट पाँच डिग्री का दो हज़ार चौबीस में बैरियर भी हम पार कर गए। तो ये जो तबाही आ रही है ये सिर्फ हमारे देशों तक, विकासशील विकासशील देशों तक ही सीमित नहीं रहेगी, बल्कि इसकी जो चोट है वो अमेरिका के नागरिकों को भी झेलनी पड़ेगी। ये बात अमेरिका की जनता को समझनी पड़ेगी, वहाँ के पॉलिसी मेकर्स को समझनी पड़ेगी, जैसा कि अभी हमने कैलिफोर्निया में आग के रूप में सिर्फ इसका एक उदाहरण देखा।
ਰਾਸ਼ਟਰਪਤੀ ਡੋਨਲਡ ਟਰੰਪ ਦਾ ਦੂਜਾ ਕਾਰਜਕਾਲ ਸ਼ੁਰੂ ਹੁੰਦੇ ਹੀ ਉਹਨਾਂ ਨੇ ਕਈ ਫੈਸਲੇ ਲਏ, ਜਿਹਦੇ ਵਿੱਚ ਪੈਰਿਸ ਜਲਵਾਯੂ ਪਰਿਵਰਤਨ ਸਮਝੌਤੇ ਤੋਂ ਅਮਰੀਕਾ ਨੂੰ ਹਟਾਉਣਾ ਇੱਕ ਬਹੁਤ ਹੀ ਵੱਡਾ ਫੈਸਲਾ ਵੇ, ਜਿਹਦਾ ਪ੍ਰਭਾਵ ਸਾਰੀ ਦੁਨੀਆ ਉੱਤੇ ਪਏਗਾ। ਅਠਾਰਾਂ ਸੌ ਪੰਜਾਹ ਦੇ ਉਦਯੋਗੀਕਰਨ ਦੇ ਪਹਿਲੇ ਦੀ ਟੈਂਪਰੇਚਰ ਔਰ ਅੱਜ ਜੇ ਅਸੀਂ ਕੰਪੈਰੀਜ਼ਨ ਕਰੀਏ ਤੇ ਇੱਕ ਪੁਆਇੰਟ ਛੇ ਡਿਗਰੀ ਸੈਲਸੀਅਸ ਟੈਂਪਰੇਚਰ ਵੱਧ ਚੁੱਕਾ ਵੇ, ਔਰ ਜਿਹਦੀ ਵਜ੍ਹਾ ਨਾਲ ਅਸੀਂ ਜ਼ਿਆਦਾ ਇਨਸੀਡੈਂਸਸ ਦੇਖ ਰਹੇ ਹਾਂ ਬਾੜ੍ਹ ਦੇ, ਸੁੱਖੇ ਦੇ, ਸਾਈਕਲੋਨ ਦੇ ਔਰ ਜਿਹੜੀ ਵਾਈਲਡ ਫਾਇਰ ਹੋ ਰਹੀ ਹੈ। ਔਰ ਇਸ ਸਭ ਦੇ ਪਿੱਛੇ ਜੇ ਸਭ ਤੋਂ ਵੱਡਾ ਹੱਥ ਹੈਗਾ ਕੋਇਲਾ, ਤੇਲ ਔਰ ਗੈਸ ਦਾ, ਜਿਹਨੂੰ ਅਸੀਂ ਫੋਸਲ ਫਿਊਲਸ ਕਹਿੰਦੇ ਹਾਂ। ਔਰ ਅਮਰੀਕਾ ਦਾ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਹੈ ਫੋਸਲ ਫਿਊਲ ਐਮਿਸ਼ਨਸ ਦਾ, ਔਰ ਸਭ ਤੋਂ ਵੱਡਾ ਹਿਸਟੋਰੀਕਲ ਐਮਿਟਰ ਹੈਗਾ, ਔਰ ਇਸ ਵੇਲੇ ਵੀ ਸਭ ਤੋਂ ਜ਼ਿਆਦਾ ਪ੍ਰੋਡਕਸ਼ਨ ਅਮਰੀਕਾ ਕਰਦਾ ਪਿਆ ਵੇ। ਔਰ ਸਭ ਤੋਂ ਚਿੰਤਾ ਦੀ ਗੱਲ ਇਹ ਹੈਗੀ ਹੈ ਕਿ ਡੋਨਲਡ ਟਰੰਪ ਨੇ ਆਂਦੇ ਹੀ ਇਹ ਕਿਹਾ ਵੇ ਕਿ ਉਹ ਫੋਸਲ ਫਿਊਲ ਪ੍ਰੋਡਕਸ਼ਨ ਨੂੰ ਹੋਰ ਜ਼ਿਆਦਾ ਵਧਾਏਗਾ, ਜਿਹਦਾ ਮਤਲਬ ਹੈ ਕਿ ਕਲਾਈਮੇਟ ਦੇ ਉੱਤੇ ਜ਼ਿਆਦਾ ਫਰਕ ਪਏਗਾ ਔਰ ਇਹ ਤਬਾਹੀਆਂ ਬਹੁਤ ਵਧਣਗੀਆਂ।
ਭਾਰਤ ਵਾਸਤੇ ਇਹ ਮੁਸ਼ਕਿਲ ਬੜੀ ਵੱਡੀ ਹੈ। ਇੱਕ ਤਰਫ ਭਾਰਤ ਚਾਹ ਰਿਹਾ ਹੈ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਰੀਨਿਊਏਬਲ ਐਨਰਜੀ, ਯਾਨੀ ਕਿ ਸੋਲਰ ਔਰ ਵਿੰਡ ਦੀ ਤਰਫ ਜਾਏ, ਜਿਹਦੇ ਵਾਸਤੇ ਉਹਨੂੰ ਫਾਈਨੈਂਸ ਚਾਹੀਦਾ ਵੇ, ਜੋ ਕਿ ਘੱਟ ਹੋ ਜਾਏਗਾ ਅਗਰ ਅਮਰੀਕਾ ਪੈਰਿਸ ਐਗਰੀਮੈਂਟ ਦਾ ਪਾਰਟ ਨਹੀਂ ਹੋਏਗਾ।
ਵਪਾਰ ਅਤੇ ਬਾਇਲੇਟਰਲ ਰਿਲੇਸ਼ਨਸ ਦੇ ਮਾਮਲਿਆਂ ਵਿੱਚ ਟਰੰਪ ਦੀ ਅਨਪ੍ਰੈਡਿਕਟੇਬਲ ਨੀਤੀ ਭਾਰਤ ਲਈ ਮੌਕੇ ਤੇ ਚੁਣੌਤੀਆਂ ਦੋਵੇਂ ਲੈ ਕੇ ਆ ਸਕਦੀ ਹੈ। ਦੁਨੀਆ ਟਰੰਪ ਦੇ ਨਵੇਂ ਪ੍ਰਸ਼ਾਸਨ ਨੂੰ ਧਿਆਨ ਨਾਲ ਵੇਖ ਰਹੀ ਹੈ। ਭਾਰਤ ਨੂੰ ਸਾਵਧਾਨੀ ਦੇ ਨਾਲ ਉਹਨਾਂ ਨੀਤੀਆਂ ਦੇ ਵਿੱਚ ਮਿੱਤਰਤਾ ਦੇ ਨਾਲ-ਨਾਲ ਆਪਣੇ ਰਾਜਨੀਤਿਕ ਹਿੱਤਾਂ ਦੀ ਰੱਖਿਆ ਕਰਨ ਦੀ ਤਿਆਰੀ 'ਚ ਵੀ ਨਾਲ ਰਹਿਣਾ ਪਵੇਗਾ।